ਦਾ ਦਾਤਾ ਅੰਤਰਜਾਮੀ ਸਭ ਮਹਿ ਰਵਿਆ ਪੂਰਨ ਪ੍ਰਭ ਸੁਆਮੀ ਮੇਰੇ ਪ੍ਰਭ ਪ੍ਰੀਤਮ ਨਾਮ ਆਧਾਰਾ ਔ ਸੁਣ ਸੁਣ ਜੀਵਾ ਨਾਮ ਤੇ ਮਾਰਾ ਰਹਾ ਤੇਰੀ ਸਰਨ ਸਤਗੁਰ ਮੇਰੇ ਪੂਰੇ ਮਨ ਨਿਰਮਲ ਹੋਏ ਸੰਤਾ ਧੂਰੇ ਚਰਨ ਕਮਲ ਹਿਰਦੈ ਉਰ ਧਾਰੇ ਤੇਰੇ ਦਰਸ਼ਨ ਕੋ ਜਾਈ ਬਲੇ ਹਾਰੇ ਕਰ ਕਿਰਪਾ ਤੇਰੇ ਗੁਣ ਗਾਵਾਂ ਨਾਨਕ ਨਾਮ ਜਪਤ ਸੁਖ ਪਾਵਾਂ ਵਡਹਾਂ ਸਮਹੱਲਾ ਪੰਜਵਾ ਸਾਧ ਸੰਗ ਹਰ ਅੰਮ੍ਰਿਤ ਪੀਜੈ ਨਾ ਜੀਉ ਮਰੈ ਨਾ ਕਬਹ ਹੂਸੀਜੈ ਵਡਭਾਗੀ ਗੁਰਪੂਰਾ ਪਾਈਐ ਗੁਰ ਕਿਰਪਾ ਤੇ ਪ੍ਰਭੂ ਤਿਆਇ ਰਹਾਉ ਰਤਨ ਜੋ ਆਹਰ ਹਰ ਮਾਣਕ ਲਾਲਾ ਸਿਮਰ ਸਿਮਰ ਪ੍ਰਭ ਭਾਏ ਨਿਹਾਲਾ ਜਤ ਕਤ ਪੇਖੋ ਸਾਧੂ ਸਰਨਾ ਹਰ ਗੁਣ ਗਾਏ ਨਿਰਮਲ ਮਨ ਕਰਨਾ ਘਟ ਘਟ ਅੰਤਰ ਮੇਰਾ ਸਵਾਮੀ ਵੂਠਾ ਨਾਨਕ ਨਾਮ ਪਾਇਆ ਪ੍ਰਭ ਤੂਠਾ ਵਡਾ ਹੰਸ ਮਹੱਲਾ ਪੰਜਵਾਂ ਵਿਸਰਨਾਹੀ ਪ੍ਰਭ ਦੀਨ ਦਿਆਲਾ ਤੇਰੀ ਸਰਨ ਪੂਰਨ ਕਿਰਪਾਲਾ ਰਹਾਉ ਜਹਾਂ ਚਿਤ ਆਵਹਿ ਸੋ ਥਾਨ ਸੁਹਾਵਾ ਜਿਤ ਵੇਲਾ ਵਿਸਰਹਿ ਤਾ ਲਾਗੈ ਹਾਵਾ ਤੇਰੇ ਜੀ ਤੂੰ ਸਦ ਹੀ ਸਾਥੀ ਸੰਸਾਰ ਸਾਗਰ ਤੇ ਕਢਦੇ ਹਾਥੀ ਆਵਣ ਜਾਣਾ ਤੁਮਹੀ ਕੀਆ ਜਿਸ ਤੂੰ ਰਖੈ ਤਿਸ ਦੂਖ ਨਾ ਫੀਆ ਤੂੰ ਏਕੋ ਸਾਹਿਬ ਅਵਰਨਾ ਹੋਰ ਬਿਨੋ ਕਰੈ ਨਾਨਕ ਕਰ ਜੋਰ ਵਡਹਾਂਸ ਮੁਹੱਲਾ ਪੰਜਵਾਂ ਤੂੰ ਜਾਣ ਆਹੀਂ ਤਾਂ ਕੋਈ ਜਾਣੈ ਤੇਰਾ ਦੀਆ ਨਾਮ ਵਖਾਣੈ ਤੂੰ ਅਚਰਜ ਕੁਦਰਤ ਤੇਰੀ ਬਿਸਮਾ ਰਹਾਉ ਤੁਦੇ ਆਪੇ ਕਾਰਨੇ ਆਪੇ ਕਰਨਾ ਹੁਕਮੇ ਜੰਮਣ ਹੁਕਮੇ ਮਰਨਾ ਨਾਮ ਤੇਰਾ ਮਨ ਤਨ ਆਧਾਰੀ ਨਾਨਕ ਦਾਸ ਬਖਸ਼ੀਸ਼ ਤੁਮਾਰੀ ਵੜਾ ਹੰਸ ਸਮੋਹੱਲਾ ਪੰਜਵਾਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੇਰਾ ਅੰਤਰ ਲੋਚਾ ਮੇਣ ਕੀ ਪਿਆਰੇ ਹਾਂ ਕਿਉ ਪਾਈ ਗੁਰ ਪੂਰੇ ਜੇ ਸੋ ਖੇਲ ਖਿਲਾਇਆ ਬਾਲਕ ਰਹਿ ਨਾ ਸਕੈ ਬਿਨ ਖੀਰੇ ਮੇਰਾ ਅੰਤਰ ਭੁੱਖ ਨਾ ਉਤਰੈ ਅਮਾਲੀ ਜੇ ਸੋ ਭੋਜਨ ਮੈਂ ਨੀਰੇ ਮੇਰਾ ਮਨ ਤਨ ਪ੍ਰੇਮ ਪਰਮਕਾਰ ਬਿਨ ਦਰਸ਼ਨ ਕਿਉ ਮਨ ਧੀਰੇ ਸੁਣ ਸੱਜਣ ਮੇਰੇ ਪ੍ਰੀਤਮ ਭਾਈ ਮੈਂ ਮੇਲੇ ਹੋ ਮਿੱਤਰ ਸੁਖ ਦਾਤਾ ਉਹ ਜੀ ਕੀ ਮੇਰੀ ਸਭ ਬੇਦਨ ਜਾਣੈ ਨਿਤ ਸੁਣਾਵੇ ਹਰਕੀਆਂ ਬਾਤਾਂ ਹਉ ਇੱਕ ਖਿਨ ਤਿਸ ਬਿਨ ਰਹਿ ਨਾ ਸਕਾਂ ਜਿਉ ਚਾਤਰਕ ਜਲ ਕੋ ਬਿਲ ਲਾਤਾ ਹਉ ਕਿਆ ਗੁਣ ਤੇਰੇ ਸਾਰ ਸੰਭਾਲੀ ਮੈਂ ਨਿਰਗੁਣ ਕੋ ਰਖ ਲੇਤਾ ਹਉ ਭਈ ਉਡੀਣੀ ਕੰਤ ਕੋ ਅਮਾਲੀ ਸੋ ਪਿਰ ਕਦ ਨੈਣੀ ਦੇਖਾਂ ਸਭ ਰਸ ਭੋਗਣ ਵਿਸਰੇ ਬਿਨ ਪਿਰ ਕਿਤੈ ਨਾ ਲੇਖਾ ਇਹੋ ਕਾਪੜ ਤਨ ਨ ਸਖਾਵੇਈ ਕਰ ਨਾ ਸਕੋ ਹਉ ਵੇਸਾ ਜਿਨਨੀ ਸਖੀ ਲਾਲ ਰਾਵਿਆ ਪਿਆਰਾ ਤਿੰਨੇ ਆਗੈ ਹਮ ਆਦੇਸਾ ਮੈਂ ਸਭ ਸ਼ਿੰਗਾਰ ਬਣਾਇਆ ਅਮਾਲੀ ਬਿਨ ਪਿਰ ਕਾਮਨਾ ਆਏ ਜਾਂ ਸਹਿ ਬਾਤ ਨ ਪੁੱਛੀਆ ਅਮਾਲੀ ਤਾਂ ਬਿਰਥਾ ਜੋਵਨ ਸਭ ਜਾਏ ਤਨ ਤਨ ਤੇ ਸੁਹਾਗਣੀ ਅਮਾਲੀ ਜਿਨ ਸਹੋ ਰਹਿਆ ਸਮਾਏ ਹਉ ਵਾਰਿਆ ਤਿੰ ਸੁਹਾਗਣੀ ਅਮਾਲੀ ਤਿਨਕੇ ਧੂਆ ਸਦ ਪਾਏ ਜਿ ਚਰ ਦੂਜਾ ਭਰਮ ਸਾ ਅਮਾਲੀ ਤੇ ਚਰ ਮੈਂ ਜਾਣਿਆ ਪ੍ਰਭ ਦੂਰੇ ਜਾਂ ਮਿਲਿਆ ਪੂਰਾ ਸਤਿਗੁਰੂ ਅਮਾਲੀ ਤਾਂ ਆਸਾ ਮਨਸਾ ਸਭ ਪੂਰੇ ਮੈਂ ਸਰਬ ਸੁਖਾਂ ਸੁਖ ਪਾਇਆ ਅਮਾਲੀ ਪੇਰ ਸਰਬ ਰਹਿਆ ਪਰਪੂਰੇ ਜਨ ਨਾਨਕ ਹਰ ਰੰਗ ਮਾਨਿਆ ਅਮਾਲੀ ਗੁਰ ਸਤਗੁਰ ਕੈ ਲੱਗ ਪੈਰੇ ਵਡਾ ਹੰਸ ਮੁਹੱਲਾ ਤੀਜਾ ਅਸ਼ਟਪਦੀਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੱਚੀ ਬਾਣੀ ਸੱਚ ਧੰਨ ਸੱਚ ਸ਼ਬਦ ਵਿਚਾਰ ਅਨ ਦਿਨ ਸੱਚ ਸਲਾਹਣਾ ਧਨ ਪਨ ਵਡ ਭਾਗ ਹਮਾਰਾ ਮਨ ਮੇਰੇ ਸਾਚੇ ਨਾਮ ਵਿਟੋ ਬਲ ਜਾਓ ਦਾਸਨ ਦਾਸਾ ਹੋਏ ਰਹਿ ਤਾ ਪਾਵਹਿ ਸਚਾ ਨਾਮ ਰਹਾਉ ਜੇਵਾ ਸੱਚੀ ਸੱਚ ਰਤੀ ਤਨ ਮਨ ਸੱਚਾ ਹੋਏ ਬਿਨ ਸਾਚੇ ਹੋਰ ਸਲਾਹਣਾ ਜਸਹਿ ਜਨਮ ਸਭ ਖੋਏ ਸੱਚ ਖੇਤੀ ਸੱਚ ਬੀਜਣਾ ਸਾਚਾ ਵਪਾਰਾ ਅਨ ਦਿਨ ਲਾਹਾ ਸੱਚ ਨਾਮ ਧਨ ਭਗਤ ਭਰੇ ਪੰਡਾਰਾ ਸੱਚ ਖਾਣਾ ਸੱਚ ਪੈਨਣਾ ਸਾਚੇ ਟੇਕੇ ਹਰਨਾ ਜਿਸਨੋ ਬਖਸ਼ੇ ਤਿਸ ਮਿਲੈ ਮਹਿਲੀ ਪਾਏ ਥਾਂ ਆਵਹਿ ਸੱਚੇ ਜਾਵਹਿ ਸੱਚੇ ਫਿਰ ਜੂਨੀ ਮੂਲ ਨਾ ਪਾਹੇ ਗੁਰਮਖ ਦਰਸ ਸਾਚੈ ਸਚਿਆਰ ਹੈ ਸਾਚੇ ਮਾਹੀ ਸਮਾਹੀ ਅੰਤਰ ਸੱਚਾ ਮਨ ਸੱਚਾ ਸੱਚੀ ਸਿਫਤ ਸੁਨਾਏ ਸੱਚੈ ਥਾਨ ਸੱਚ ਸਲਾਹਣ ਸਤ ਗੁਰ ਬਲੇ ਹਾਰੇ ਜਾਓ ਸੱਚ ਵੇਲਾ ਮੂਰਤ ਸੱਚ ਜਿਤ ਸੱਚੇ ਨਾਲ ਪਿਆਰ ਸੱਚ ਵੇਖਣਾ ਸੱਚ ਬੋਲਣਾ ਸੱਚਾ ਸਭ ਆਕਾਰ ਨਾਨਕ ਸੱਚੇ ਮੇਲੇ ਤਾਂ ਮਿਲੇ ਆਪੇ ਲਏ ਮਿਲਾਈ ਜਿਉ ਭਾਵੇਂ ਤਿਉ ਰੱਖਸੀ ਆਪੇ ਕਰੇ ਰਜਾਈ ਵਡਾੰਸ ਮਹੱਲਾ ਤੀਜਾ ਮਨੁਆ ਦਹਿ ਦਿਸ ਧਾਮ ਦਾ ਉਹ ਕੈਸੇ ਹਰ ਗੁਣ ਗਾਵੇ ਇੰਦਰੀ ਵਿਆਪ ਰਹੀ ਅਧਕਾਈ ਕਾਮ ਕ੍ਰੋਧ ਨਿਤ ਸੰਤਾਵੇ ਵਾਹ ਵਾਹ ਸਹਜੇ ਗੁਣ ਰਵੀਜੈ ਰਾਮ ਨਾਮ ਇਸ ਯੁਗ ਮਹਿ ਦਲਭ ਹੈ ਗੁਰਮਤ ਹਰ ਰਸ ਪੀਜੈ ਰਹਾ ਸ਼ਬਦ ਚੀਨ ਮਨ ਨਿਰਮਲ ਹੋਵੇ ਤਾਂ ਹਰ ਕੇ ਗੁਣ ਗਾਵੇ ਗੁਰਮਤੀ ਆਪੇ ਆਪ ਪਛਾਣੈ ਤਾਂ ਨਿਜ ਕਰ ਵਾਸਾ ਪਾਵੈ ਇਹ ਮਨ ਮੇਰੀ ਸਦਾ ਰੰਗ ਰਾਤੇ ਸਦਾ ਹਰ ਕੇ ਗੁਣ ਗਾਉ ਹਰ ਨਿਰਮਲ ਸਦਾ ਸੁਖ ਦਾਤਾ ਮਨ ਚਿੰਦਿਆ ਫਲ ਪਾਉ ਹਮ ਨੀਚ ਸੇ ਊਤਮ ਭਏ ਹਰ ਕੀ ਸਰਨਾਈ ਪਾਥਰ ਡੁੱਬਦਾ ਕਾੜ ਲੀਆ ਸਾਚੀ ਵੜਿਆਈ ਵਿਖ ਸੇ ਅੰਮ੍ਰਿਤ ਭਏ ਗੁਰਮਤਿ ਬੁੱਧ ਪਾਈ। ਅਕੋਹ ਪਰਮਲ ਭਏ ਅੰਤਰ ਵਾਸਨਾ ਵਸਾਈ। ਮਾਨਸ ਜਨਮ ਦਲੰਭ ਹੈ ਜਗ ਮਹਿ ਖਟਿਆ ਆਏ। ਪੂਰੈ ਭਾਗ ਸਤਗੁਰ ਮਿਲੈ ਹਰ ਨਾਮ ਧਿਆਈ। ਮਨ ਮੁਖ ਭੂਲੇ ਵਿਖ ਲਗੇ ਅਹਿਲਾ ਜਨਮ ਗਵਾਇਆ। ਹਰ ਕਾ ਨਾਮ ਸਦਾ ਸੁਖ ਸਾਗਰ। ਸਾਚਾ ਸ਼ਬਦ ਨਾ ਪਾਇਆ ਮੁਖ ਹਉ ਹਰ ਹਰ ਸਭ ਕੋ ਕਰੈ ਵਿਰਲਾ ਹਿਰਦੈ ਵਸਾਇਆ ਨਾਨਕ ਜਿਨ ਕੈ ਹਿਰਦੈ ਵਸਿਆ ਮੋਖ ਮੁਕਤ ਤਿਨ ਪਾਇਆ ਵਡਹੰਸ ਮਹੱਲਾ ਪਹਿਲਾ ਛੰਤ ਇਕ ਓਅੰਕਾਰ ਸਤਿਗੁਰ ਪ੍ਰਸਾਦ ਕਾਇਆ ਕੂੜ ਵਗਾਰ ਕਾਹੇ ਨਾਈਐ ਨਾਤਾ ਸੁਪਰਵਾਣ ਸੱਚ ਕਮਾਈ ਐ ਜਬ ਸਾਚ ਅੰਦਰ ਹੋਏ ਸਾਚਾ ਤਾਮ ਸਾਚਾ ਪਾਈ ਐ ਲਿਖੇ ਬਾਝੋਂ ਸੁਰਤ ਨਹੀਂ ਬੋਲ ਬੋਲ ਗਵਾਈ ਐ ਜਿੱਥੇ ਜਾਏ ਬਹੀਐ ਭਲਾ ਕਹੀਐ ਸੁਰਤ ਸ਼ਬਦ ਲਖਾਈਐ ਕਾਇਆ ਕੂੜ ਵਗਾੜ ਕਾਹੇ ਨਾਈਐ ਤਾਂ ਮੈਂ ਕਹਿਆ ਕਹਿਣ ਜਾਂ ਤੁਝੇ ਕਹਾਇਆ ਅਮਰਤਾ ਹਰ ਕਾ ਨਾਮ ਮੇਰੇ ਮਨ ਭਾਇਆ ਨਾਮ ਮੀਠਾ ਮਨਹਿ ਲਾਗਾ ਦੂਖ ਡੇਰਾ ਢਾਇਆ ਸੂਖ ਮਨ ਮਹਿ ਆਏ ਵਸਿਆ ਜਾਮ ਤੈ ਫੁਰਮਾਇ ਨਦਰ ਤੁਧ ਅਰਦਾਸ ਮੇਰੀ ਜਿਨ ਆਪ ਉਪਾਇਆ ਤਾ ਮੈਂ ਕਹਿਆ ਕਹਿਣ ਜਾਂ ਤੁਝ ਕਹਾਇਆ ਵਾਰੀ ਖਸਮ ਕਢਾਏ ਕਿਰਤ ਕਮਾਵਣਾ ਮੰਦਾ ਕਿਸੈ ਨਾ ਆਖ ਝਗੜਾ ਪਾਵਣਾ ਨਹਿ ਪਾਏ ਝਗੜਾ ਸਵਾਮ ਸੇਤੀ ਆਪ ਆਪ ਵਿਝਾਵਣਾ ਜਿਸ ਨਾਲ ਸੰਗਤ ਕਰਿ ਛਰੀ ਕੀ ਜਾਏ ਕਿਆ ਰੂ ਆਵਣਾ ਜੋ ਦੇ ਸਹਿਣਾ ਮਨਹਿ ਕਹਿਣਾ ਆਖ ਨਾਹੀ ਵਾਵਣਾ ਵਾਰੀ ਖਸਮ ਕਢਾਈ ਕਿਰਤ ਕਮਾਵਣਾ ਸਭ ਉਪਾਇਨ ਆਪ ਆਪੇ ਨਦਰ ਕਰੇ ਕੌੜਾ ਕੋਈ ਨਾ ਮੰਗੈ ਮੀਠਾ ਸਭ ਮੰਗੈ ਸਭ ਕੋਈ ਮੀਠਾ ਮੰਗ ਦੇਖੈ ਖਸਮ ਭਾਵੈ ਸੋ ਕਰੇ ਕਿਛ ਪੁੰਨ ਦਾਨ ਅਨੇਕ ਕਰਨੀ ਨਾਮ ਤੁਲ ਨਾ ਸੰਸਰੇ ਨਾਨਕਾ ਜਿਨ ਨਾਮ ਮਿਲਿਆ ਕਰਮ ਹੋਆ ਧੁਰ ਕਦੇ ਸਭ ਉਪਾਈ ਅਨੇ ਆਪ ਆਪੇ ਨਦਰ ਕਰੇ ਵਡਾਹਾਂ ਸਮਹੱਲਾ ਪਹਿਲਾ